ਚੱਲ ਚੰਗਾ, ਉਹ ਮੈਂ ਚੱਲਿਆ ਕਾਲਜ।
ਛੇਤੀ ਆ ਜੀ, ਘਰੇ ਕੰਮ ਬਹੁਤ ਆ।
ਸਤਿ ਸ੍ਰੀ ਅਕਾਲ ਤਾਇਆ।
ਹੋਰ ਪੁੱਤ ਕਾਇਮ ਆ?
ਹਾਂ ਹਾਂ, ਠੀਕ ਆ।
ਹੋਰ ਬਲਦੇਵ ਸਿੰਘ, ਕੀ ਹਾਲ ਚਾਲ ਆ?
ਠੀਕ ਆ ਨੰਬਰਦਾਰ ਸਾਹਿਬ, ਹੋਰ ਠੀਕ ਠਾਕ ਆ? ਬਹਿ ਜਾ। ਲੈ ਬਈ ਗੁੜ ਕੇ ਪਾਣੀ ਲਿਆ ਨੰਬਰਦਾਰ ਵਾਸਤੇ। ਕਿਵੇਂ ਨੰਬਰਦਾਰ ਗੇੜਾ ਮਾਰਿਆ ਇੱਧਰ ਅੱਜ?
ਯਾਰ ਮੈਂ ਤੈਨੂੰ ਦੇਖਦਾ ਯਾਰ, ਤੂੰ ਕਈ ਦਿਨਾਂ ਦਾ ਆਦਾ ਅੱਜ ਕਿਉਂ ਯਾਰ?
ਯਾਰ ਨੰਬਰਦਾਰ ਹੁਣ ਤਾਂ ਇੱਥੋਂ ਕਾਹਦਾ ਪੜਦਾ ਯਾਰ, ਕੁੜੀ ਦਾ ਵਿਆਹ ਬੰਨੀ ਬੈਠੇ ਆ।
ਅੱਛਾ।
ਪੈਸੇ ਪੂਸਿਆਂ ਦਾ ਕੋਈ ਹੱਲ ਨਹੀਂ ਦਿੰਦਾ ਯਾਰ, ਤੇ ਦਿਨ ਥੋੜੇ ਰਹਿ ਗਏ।
ਹਾਂ, ਕਿੰਨੇ ਕੁ ਦਿਨ ਰਹਿ ਗਏ?
ਦਿਨ ਆਹੀ ਵਾ 20 ਦਿਨ ਰਹਿ ਗਏ ਯਾਰ।
ਜ਼ਮੀਨ ਜਮੂਨ ਤੇ ਫਿਰ ਕਰ ਲਓ ਕੋਈ ਲੋਨ ਲਾਨ ਲੈ ਲਓ ਕੋਈ।
ਜ਼ਮੀਨ ਤੇ ਤਾਂ ਉਦੋਂ ਟਰੈਕਟਰ ਲੈ ਲਿਆ ਸੀ ਯਾਰ, ਇੱਕ ਆਹ ਮੁੰਡੇ ਦੀ ਪੜ੍ਹਾਈ ਦਾ ਖਰਚਾ ਬਹੁਤ ਆਉਂਦਾ।
ਅੱਛਾ, ਤੇ ਹੋਰ ਫਿਰ ਕੀ ਕਰਗੇ ਫਿਰ ਹੁਣ?
ਤੂੰ ਦੇਖ ਲੈ ਜੇ ਕਿਤੇ ਹੱਥ ਅੜਦਾ ਯਾਰ।
ਚੱਲ ਮੈਂ ਫਿਰ ਆਪਦੇ ਆੜ੍ਹਤੀਏ ਨੂੰ ਪੁੱਛ ਲੈਣਾ, ਜੇ ਦੇ ਦੂ ਤਾਂ ਪੁੱਛਾਂ ਫਿਰ ਉਹਨੂੰ ਮੈਂ।
ਹਾਂ, ਤੂੰ ਉਹ ਤੁਲਸੀ ਨਾਲ ਕਰਕੇ ਗੱਲ ਯਾਰ, ਕਰ ਗੱਲ ਜੇ ਹੁੰਦਾ ਹੱਲ ਨਾ।
ਚੱਲ ਮੈਂ ਕਰਦਾ, ਚੱਲ ਮੈਂ ਉਹਨੂੰ ਪੁੱਛਦਾ ਫਿਰ।
5-6 ਲੱਖ ਤਾਂ ਹੀ ਹੋ ਜੇ ਆਪਣਾ ਹੱਲ, ਆਪਣਾ ਚੱਲ ਵਿਆਹ ਹੋ ਜੂ।
ਚੱਲ ਠੀਕ ਹੈ।
2 ਕੁ ਮਹੀਨਿਆਂ ਦੀ ਖਾਤਰ ਪੁੱਛਦੇ।
ਹਾਂ ਸੇਠ ਜੀ, ਕੀ ਹਾਲ ਚਾਲ ਆ? ਹੋਰ ਤਕੜੇ ਰਹਿੰਦੇ ਹੋ? ਉਹ ਯਾਰ ਕੰਮ ਸੀ ਤੇਰੇ ਤੱਕ ਇੱਕ। ਆਪਣੇ ਨਾ ਯਾਰ ਬਲਦੇਵ ਦੀ ਕੁੜੀ ਦਾ ਵਿਆਹ ਤੇ ਉਹਦੀ ਖਾਤਰ ਆਪਾਂ ਨੂੰ 5 ਲੱਖ ਰੁਪਏ ਦੀ ਲੋੜ ਆ। ਯਾਰ ਉਹਦੇ ਤਾਂ ਕਾਗਜ਼ਾਂ ਦਾ ਹੱਲ ਕਰ ਲਾਂਗੇ। ਚੱਲ ਅਸੀਂ ਫਿਰ ਕੱਲ੍ਹ ਨੂੰ ਰਾਇ ਕਰਕੇ ਆਉਣੇ ਆ, ਫਿਰ ਤੈਨੂੰ ਦੱਸਦੇ ਆ ਫਿਰ। ਬਲਦੇਵ ਸਿੰਘ ਯਾਰ ਜ਼ਮੀਨ ਦੇ ਕਾਗਜ਼ਾਂ ਦਾ ਕਹਿੰਦੇ ਯਾਰ।
ਜ਼ਮੀਨ ਦੇ ਤਾਂ ਨੰਬਰਦਾਰਾ ਤੈਨੂੰ ਪਤਾ ਆਪਾਂ ਟਰੈਕਟਰ ਲਈ ਬੈਠੇ ਆ।
ਫਿਰ ਘਰ ਦੇ ਤੇਰੇ ਕੋਲੇ ਕਾਗਜ਼ ਹੈ?
ਹਾਂ, ਘਰ ਦੇ ਕਾਗਜ਼ ਹੈ, ਫਿਰ ਮੁੰਡਾ ਆ ਜਾਊਗਾ ਕਾਲਜੋਂ ਰਾਇ ਕਰਕੇ, ਫਿਰ ਆਪਾਂ ਕੱਲ੍ਹ ਨੂੰ ਜਾ ਆਉਣੇ ਆ ਉੱਥੇ।
ਚੱਲ ਫਿਰ ਠੀਕ ਆ, ਮੈਂ ਚੱਲਦਾ ਅੱਜ, ਫਿਰ ਮੈਨੂੰ ਰਾਇ ਕਰਕੇ ਦੱਸ ਦੀ ਚੰਗਾ।
ਠੀਕ ਆ ਨੰਬਰਦਾਰ।
ਹੋਰ ਬਲਦੇਵ, ਕੀ ਹਾਲ ਚਾਲ?
ਹੋਰ ਨੰਬਰਦਾਰ ਕੀ ਹਾਲ ਚਾਲ ਆ?
ਵਧੀਆ ਜੀ, ਵਧੀਆ ਵਧੀਆ। ਕਰ ਲਈ ਫਿਰ ਰਾਇ?
ਹਾਂ, ਰਾਇ ਸਲਾਹ ਕਰ ਲਈ ਤੇ ਚੱਲ ਗਏ ਆਪਾਂ ਫਿਰ, ਹੁਣੇ ਚੱਲ ਗਏ।
ਤੇ ਕਾਗਜ਼ ਪੱਤਰ ਹੋ ਗਏ?
ਕਾਗਜ਼ ਪੱਤਰ ਹਾਂ ਕੱਢ ਲਏ।
ਤੇ ਚੱਲ ਮੈਂ ਫਿਰ ਜਾਨਾ ਤੁਲਸੀ ਦੇ ਬਹਿਣਾ ਤੇ ਮੈਨੂੰ ਕਚਹਿਰੀ ਜੀ ਕੰਮ ਆ, ਮੈਂ ਤੁਲਸੀ ਦੇ ਹੂੰ ਫਿਰ ਚੰਗਾ।
ਚੱਲ ਫਿਰ ਚੱਲਦੇ, ਚੱਲ ਆ ਰਾਜੇ, ਫਿਰ ਚੱਲ ਗਏ ਉੱਥੇ, ਕਾਗਜ਼ ਚੱਕ ਲਈ।
ਆ ਗਿਆ ਬਲਦੇਵ?
ਹਾਂ ਨੰਬਰਦਾਰਾ, ਸਤਿ ਸ਼੍ਰੀ ਅਕਾਲ ਸੇਠ ਜੀ।
ਹਾਂ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਭਾਈ।
ਸਤਿ ਸ੍ਰੀ ਅਕਾਲ ਸੇਠ ਜੀ।
ਆ ਜੀ ਆਪਣਾ ਬਲਦੇਵ ਆ, ਉਹਦਾ ਬੇਟਾ ਜੀ ਇਹਦਾ।
ਸਤਿ ਸ੍ਰੀ ਅਕਾਲ ਜੀ। ਅੱਛਾ ਜੀ, ਇਹਦੇ ਬਾਰੇ ਸੀਗਾ ਜੀ? ਅੱਛਾ ਜੀ, ਲਿਆਓ ਬਈ ਕਾਗਜ਼ ਭਾਈ।
ਆ ਲਓ ਜੀ ਕਾਗਜ਼।
ਆ ਕਾਗਜ਼ ਵੇਖ ਲਓ ਜੀ।
ਘਰ ਦੇ ਕਾਗਜ਼ ਆ?
ਹਾਂ ਜੀ।
ਠੀਕ ਆ ਜੀ। ਇਹ ਨੰਬਰਦਾਰਾ, ਮੈਂ ਤੇਰੇ ਕਰਕੇ ਦੇਈ ਜਾਂਦਾ ਪੈਸੇ ਇਹਨਾਂ ਨੂੰ।
ਨਹੀਂ ਨਹੀਂ, ਆਪਣੇ ਖਾਸ ਬੰਦੇ ਆ ਜੀ।
ਹਾਂ, ਨਹੀਂ ਤੈਨੂੰ ਪਤਾ ਹੀ ਆ ਜੱਟਾਂ ਦਾ ਅੱਜ ਕੱਲ੍ਹ ਫਾਹਾ ਫੂਹਾ ਲੈ ਜਾਂਦੇ ਆ ਤੇ ਮੁੜ ਕੇ ਨਾਲ ਲੱਗ ਜਾਂਦਾ ਗਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਜ਼ਿੰਮੇਵਾਰੀ ਆਪਣੀ ਪੂਰੀ ਆ ਜੀ।
ਹਾਂ, 5 ਲੱਖ ਆ ਭਾਈ।
ਹਾਂ ਭਾਈ।
ਆ ਕਰੋ ਜੀ ਸਾਈਨ ਇੱਥੇ।
ਹੋਰ ਸੇਠਾ, ਪਰਿਵਾਰ ਠੀਕ ਰਹਿੰਦਾ?
ਹਾਂ ਹਾਂ, ਪਰਿਵਾਰ ਵਧੀਆ ਆ। ਮੁੰਡੇ ਦੇ ਵੀ ਕਰਾ ਦੇ ਭਾਈ, ਕੱਲ ਨੂੰ ਕੋਈ ਪਤਾ ਨਹੀਂ ਕੀ ਗੱਲ ਬਣ ਜੇ।
ਲਓ ਜੀ ਸੇਠ ਜੀ।
ਲਿਆਓ ਜੀ।
ਸੇਠਾ, ਕਾਗਜ਼ ਵੇਖ ਲੈ ਚੰਗੀ ਤਰ੍ਹਾਂ।
ਹਾਂ ਹਾਂ, ਤਸੱਲੀ ਆ ਤੇਰੇ ਤੇ ਨੰਬਰਦਾਰਾ, ਮੈਨੂੰ ਕੋਈ ਗੱਲ ਨਹੀਂ।
ਬਸ ਠੀਕ ਆ, ਠੀਕ ਆ। ਐਂ ਤਾਂ ਆਪਣਾ ਪੁਰਾਣੀ ਆੜਤ ਆਪਣੀ।
ਹਾਂ, ਆ ਬੈਂਕ ਚੋਂ ਲਿਆ ਸੀ ਕਢਾ ਕੇ ਨੰਬਰਦਾਰਾ 5 ਲੱਖ ਅੱਜ ਹੀ ਆ ਲੱਗਿਆ ਲਾ।
ਨਾ ਨਾ ਨਾ, ਤਸੱਲੀ ਆ ਤੇਰੇ ਤੇ।
ਹਾਂ ਹਾਂ, ਕੋਈ ਨਹੀਂ, ਤੇਰੀ ਜ਼ਿੰਮੇਵਾਰੀ ਆ।
ਲੈ ਬਲਦੇਵ ਸਿੰਘ ਲੈ।
ਹਾਂ ਹਾਂ,
ਤੇ ਚਲੋ ਫਿਰ ਬਲਦੇਵ, ਤੁਸੀਂ ਕਰੋ ਵਿਆਹ ਦੀਆਂ ਤਿਆਰੀਆਂ ਤੇ ਮੈਨੂੰ ਵੀ ਚੱਲਿਆ ਕਚਹਿਰੀ।
ਚੰਗੋ ਜੀ ਸੇਠ ਜੀ।
ਠੀਕ ਹੈ ਠੀਕ ਹੈ ਜੀ, ਠੀਕ ਹੈ ਜੀ।
ਚੰਗਾ ਸੇਠ ਜੀ।
ਠੀਕ ਆ ਸੇਠ, ਫਿਰ ਮੈਂ ਵੀ ਚੱਲਿਆ। ਚੰਗਾ, ਫਿਰ ਮਿਲਦੇ ਆਂਗੇ ਫਿਰ ਕਿਤੇ ਆਪਾਂ।
ਠੀਕ ਹੈ ਜੀ, ਚਲੋ ਜੀ। ਹਾਂ ਹਾਂ, ਠੀਕ ਹੈ ਜੀ, ਕੋਈ ਗੱਲ ਨਹੀਂ ਜੀ।
ਲੈ ਪੁੱਤ, ਰੱਖ ਦੇ ਅੰਦਰ ਰੁਪਈਏ।
ਚੰਗਾ ਬਾਪੂ।
ਬਲਦੇਵ ਦਾ ਘਰ ਕਿਹੜਾ ਜੀ?
ਆਹੀ ਹੈ ਜੀ।
ਠੀਕ ਆ ਜੀ, ਧੰਨਵਾਦ। ਬਲਦੇਵ ਸਿੰਘ ਘਰੇ ਹੀ ਆ?
ਹਾਂਜੀ ਹਾਂਜੀ, ਘਰੇ ਹੀ ਹੈ ਜੀ। ਆ ਜਾਓ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਹੋਰ ਕੀ ਹਾਲ ਆ ਬਲਦੇਵ ਸਿੰਘ?
ਆ
ਠੀਕ ਹੈ, ਸਤਿ ਸ਼੍ਰੀ ਅਕਾਲ ਗੁਪਤਾ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਤੇ ਆਪਾਂ ਯਾਰ ਕਿਸ਼ਤ ਨਹੀਂ ਭਰੀ, ਬਹੁਤ ਟਾਈਮ ਹੋ ਗਿਆ।
ਇਹ ਕੁੜੀ ਦਾ ਵਿਆਹ ਕਰਕੇ ਹਟਿਆ ਜੀ, ਹੱਥ ਜਿਹਾ ਬਹੁਤ ਤੰਗ ਆ, ਭਰ ਦਿਆਂਗੇ ਕੋਈ ਨਹੀਂ।
ਦੱਸੀ ਮੁੰਡਾ, ਕਿੰਨਾ ਟਾਈਮ ਹੋ ਗਿਆ?
6 ਮਹੀਨੇ ਹੋ ਗਏ ਜੀ, ਕਿਸ਼ਤ ਹੀ ਨਹੀਂ ਭਰੀ ਇਹਨਾਂ ਨੇ ਜੀ।
ਆ ਲੈ।
ਯਾਰ ਬਹੁਤ ਟਾਈਮ ਹੋ ਗਿਆ ਬਲਦੇਵ ਸਿੰਘ ਯਾਰ, ਹੁਣ ਭਰ ਦੇ ਕਿਸ਼ਤ, ਤੇਰੇ ਕੋਲ 15 ਦਿਨ ਆਹੀ।
ਭਰਾਂਗੇ ਜੀ, ਕੁੜੀ ਦਾ ਵਿਆਹ ਕਰਕੇ ਹਟਿਆ, ਹੱਥ ਜਾਂ ਕਸਿਆ ਪਿਆ।
ਹੱਥ ਕਦੇ ਨੇ ਤੋਂ ਬਾਅਦ ਅਸੀਂ ਟਰੈਕਟਰ ਖੋਹ ਕੇ ਲੈ ਕੇ ਜਾਵਾਂਗੇ, ਤੈਨੂੰ ਲਾਸਟ ਵਾਰਨਿੰਗ ਆ ਇਹ।
ਨਹੀਂ ਕੋਈ ਨਹੀਂ, ਲੈ ਕੁੜ ਕੇ ਚਾਹ ਪਾਣੀ ਨਾਲੇ ਕੁਰਸੀਆਂ ਲੈ ਬੈਠੋ।
ਬਸ ਅਸੀਂ ਯਾਰ ਗਾਂਹ ਵੀ ਜਾਣਾ, ਸਾਨੂੰ ਅਸੀਂ ਹੋਰ ਵੀ ਜਾਣਾਗਾ, ਤੇ ਬਸ 15 ਦਿਨਾਂ 'ਚ ਭਰ ਦੀ ਕਿਸ਼ਤ, ਲਾਸਟ ਵਾਰਨਿੰਗ ਆ ਇਹ ਤੈਨੂੰ।
ਕੋਈ ਨਹੀਂ, ਕੋਈ ਨਹੀਂ, ਕਰਦੇ ਆ ਜੀ।
ਠੀਕ ਆ।
ਬਲਦੇਵ ਸੁੱਤਾ ਪਿਆ?
ਕੀ ਹਾਲ ਆ ਨੰਬਰਦਾਰ ਸਾਹਿਬ? ਬੈਠੋ।
ਠੀਕ ਆ ਠੀਕ ਆ, ਹਾਲ ਤਾਂ ਠੀਕ ਆ, ਪਰ ਉਹ ਯਾਰ ਤੁਲਸੀ ਯਾਰ ਫੋਨ ਆਈ ਜਾਂਦੇ ਵਾਲੇ।
ਬਹਿ ਜਾ, ਬਹਿ ਜਾ।
ਨਾ ਨਾ, ਬੈਠੇ ਤਾਂ ਨਹੀਂ।
ਹੂੰ।
ਉਹ ਕਹਿੰਦਾ ਯਾਰ 20 ਦਿਨ ਦਿੱਤੇ ਉਹਨੇ ਮਸਾਂ, ਤੇ ਉਹ ਕਹਿੰਦਾ ਪੈਸਿਆਂ ਦਾ ਕਰੋ ਹੱਲ, ਨਹੀਂ ਕਹਿੰਦਾ ਘਰ ਤੇ ਕਬਜ਼ਾ ਕਰਨਾ ਮੈਂ ਯਾਰ।
ਕਰਾਂਗੇ ਯਾਰ ਨੰਬਰਦਾਰ, ਤੈਨੂੰ ਤਾਂ ਪਤਾ ਹੱਥ ਬਹੁਤ ਕਸਿਆ ਪਿਆ ਤੇ ਬੈਂਕ ਵਾਲੇ ਵੀ ਆ ਕੇ ਗਏ।
ਕਸਿਆ ਦਾ ਪਿਆ, ਪਰ ਯਾਰ ਉਦੋਂ ਮੇਰੇ ਕਹਿਣ ਤੇ ਉਹਨੇ ਦੇਤੇ ਯਾਰ, ਤੇ ਉਹਨੇ 20 ਦਿਨ ਦਿੱਤੇ ਨਹੀਂ, ਉਹ ਘਰ ਤੇ ਤੇਰੇ ਤੇ ਕਬਜ਼ਾ ਕਰੂ ਯਾਰ।
ਚੱਲ ਫਿਰ ਕਰਦੇ ਆ ਕੋਈ ਹੱਲ ਨੰਬਰਦਾਰਾ।
ਹਾਂ, ਛੇਤੀ ਕਰੀ ਹੱਲ।
ਬਹਿ ਜਾ, ਚਾਹ ਪਾਣੀ ਪੀ ਜਾਂਦਾ।
ਨਾ ਨਾ ਨਾ, ਬਸ ਬਸ ਬਸ।
ਚੰਗਾ ਪੁੱਤ, ਫਿਰ ਮੈਂ ਆਪਣੇ ਟਿੱਬੇ ਵਾਲੇ ਖੇਤ ਜਾਣਾ ਬਾਬੇ ਜੀਤੀ ਕੇ ਹੱਲ ਲੈ ਕੇ, ਤੇ ਰੋਟੀ ਲੈ ਕੇ ਆ ਜੀ ਮੇਰੀ, ਚੰਗਾ ਦੁਪਹਿਰੇ।
ਚੰਗਾ ਬਾਪੂ। ਚੱਲ ਠੀਕ ਆ।
ਚੱਲ ਖੋਲ ਬਾਹਰ ਫਿਰ। ਟਾਈਮ ਨਾਲ ਆ ਜੀ।
ਚੰਗਾ ਬਾਪੂ।
ਚੱਕ ਆ ਮੁੰਡਾ ਟਰੈਕਟਰ।
ਭਰ ਦਾਂਗੇ ਜੀ ਕਿਸ਼ਤ, ਭਰ ਦਾਂਗੇ ਜੀ, ਭਰ ਦਾਂਗੇ ਜੀ, ਬਹੁਤਾ ਹੀ ਭਰ ਦਾਂਗੇ ਜੀ,
ਨਾ ਨਾ, ਬਹੁਤ ਟਾਈਮ ਦੇਤਾ ਤੈਨੂੰ ਯਾਰ, ਬਹੁਤ ਟਾਈਮ ਦੇਤਾ, ਬਸ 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 ਬਸ, ਇੱਕ ਹੋਰ ਯਾਰ ਛੇਤੀ। ਨਾ ਨਾ, ਬਸ, ਚੱਲ ਚੱਲ।
ਭਰ ਦਾਂਗੇ ਜੀ ਕਿਸ਼ਤ।
ਨਹੀਂ, ਤੈਨੂੰ ਪਤਾ ਹੀ ਆ ਜੱਟਾਂ ਦਾ ਅੱਜ ਕੱਲ ਫਾਹਾ ਫੂਹਾ ਲੈ ਜਾਂਦੇ ਆ।
ਨਾ ਨਾ, ਬਹੁਤ ਟਾਈਮ ਦੇ ਤੈਨੂੰ ਯਾਰ, ਬਹੁਤ ਟਾਈਮ ਦੇ ਬਸ।
ਭਰ ਦਾਂਗੇ ਜੀ, ਲੋਕਾਂ ਹੀ ਭਰ ਦਾਂਗੇ ਜੀ।
ਬਸ ਬਸ ਬਸ।
ਹੋਰ ਨਹੀਂ ਕਹਿੰਦਾ, ਘਰ ਤੇ ਕਬਜ਼ਾ ਕਰਨਾ ਮੈਂ।
ਹੱਥ ਕਦੇ ਨੇ ਬਾਈ ਟਰੈਕਟਰ ਖੋਹ ਕੇ ਲੈ ਕੇ ਜਾਵਾਂ।
ਯਾਰ ਬਾਪੂ ਕਿੱਧਰ ਗਿਆ ਯਾਰ? ਵਾਹਣ ਵੀ ਵਿਚਾਲੇ ਛੱਡ ਗਿਆ। ਵਾਹੁੰਦਾ ਵਾਹੁੰਦਾ ਹੈ ਮੂਕਾ ਪਿਆ ਆ। ਬਾਪੂ ਓਏ, ਕੀ ਕਰਤਾ ਵਾ? ਸੋਚਿਆ ਵੀ ਨਹੀਂ ਸਾਡੇ ਬਾਰੇ, ਮਾਰ ਗਿਆ ਜਮਾ ਪੱਟ ਕੇ ਰੱਖ ਤੇ।